ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਸੋ ਆਪਾਂ ਸਵੇਰੇ ਸਵੇਰੇ ਚੱਕ ਲਿਆ ਖਾਲੀ ਤਸਲਾ। ਖਾਲੀ ਤਸਲੇ ਦੇ ਵਿੱਚ ਆਪਾਂ ਨੇ ਗੋਹਾ ਭਰਾ ਕੇ ਲੈ ਕੇ ਆਣਾ ਏ। ਭਾਬੀ ਲਾ ਰਹੀ ਸੀ ਚਿੜੀਆਂ ਟਿੱਕੀਆਂ, ਜਿਹਨੂੰ ਬਰੋਟਾ ਵੀ ਕਿਹਾ ਜਾਂਦਾ ਏ। ਬਰੋਟੇ ਨੂੰ ਕੰਧ ਦੇ ਉੱਤੇ ਗੋਹੇ ਦੇ ਵਿੱਚ ਹੀ ਲਾਇਆ ਜਾਂਦਾ ਏ। ਭਾਬੀ ਉਹਨਾਂ ਤੋਂ ਗੋਹਾ ਪਵਾ ਕੇ ਤਸਲੇ ਦੇ ਵਿੱਚ ਆਪਾਂ ਘਰ ਆ। ਸ਼ਰਾਧਾਂ ਦਾ ਦਿਨ ਸੀ, ਸੋ ਸ਼ਰਾਧਾਂ ਦੇ ਵਿੱਚ ਮੱਥਾ ਟੇਕਿਆ ਜਾਂਦਾ ਹੈ। ਸਭ ਤੋਂ ਪਹਿਲਾਂ ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਕੇ ਦਾਲ ਧਰੀ। ਦਾਲ ਧਰ ਕੇ ਆਪਾਂ ਨੇ ਕੁੱਕਰ ਦੀਆਂ ਸੀਟੀਆਂ ਮਰਾਤੀਆਂ। ਹਜੇ ਮੇਰੇ ਕੋਲ ਟਾਈਮ ਹੈ ਸੀ, ਸੋ ਆਪਾਂ ਸੋਚਿਆ ਨਵੇਂ ਡੱਬਿਆਂ ਦਾ ਉਦਘਾਟਨ ਕਰ ਲਈਏ। ਤੋਂ ਨਵੇਂ ਡੱਬਿਆਂ ਦੇ ਵਿੱਚ ਆਪਾਂ ਨੇ ਦਾਲਾਂ ਪਾ ਕੇ ਰੱਖਤੀਆਂ। ਅਪਾਰ ਗੁਣ ਦਾ ਦੁੱਧ ਗਰਮ ਹੋ ਗਿਆ ਸੀ, ਉਹ ਆਪਾਂ ਨੇ ਪੁਣਿਆ ਤੇ ਅਪਾਰ ਗੁਣ ਨੂੰ ਉਠਾਲ ਕੇ ਦੁੱਧ ਪਿਲਾਇਆ।
ਸੋਨੀਆ ਚਿੜੀਏ।
ਦੁੱਧ ਪੀ ਕੇ ਅਪਾਰ ਗੁਣ ਫੇਰ ਦੁਬਾਰਾ ਸੌਂ ਗਈ। ਰਸੋਈ ਵਿੱਚ ਵਾਪਸ ਆ ਕੇ ਆਪਾਂ ਤੜਕਾ ਤਿਆਰ ਕੀਤਾ। ਚਿੜੀਆਂ ਟਿੱਕੀਆਂ ਲਾਉਣ ਤੋਂ ਪਹਿਲਾਂ ਸੋਚਿਆ ਮੈਂ ਵੀ ਥੋੜ੍ਹੀ ਜਿਹੀ ਸਿਪ ਸਿਪ ਚਾਹ ਹੀ ਪੀ ਲਈਏ।
ਇਹ ਟਿੱਕੀਆਂ, ਚਿੜੀਆਂ, ਕੋਲੇ, ਗੁੱਠੇ। ਆ ਹੈਗਾ ਵੀ ਛੋਟਾ ਜਿਹਾ ਚੰਦ ਤੇ ਆ ਹੈ ਸੂਰਜ, ਚਮਕ ਚਮਕ। ਹੋਰ ਵੀ ਕਿੰਨੇ ਸੋਹਣੇ ਪੈਲਾਂ ਪਾਉਂਦੇ ਦੋ ਮੋਰ।
ਮੰਮੀ ਨੇ ਗੋਹੇ ਨਾਲ ਕੰਧ ਲਿਪ ਕੇ ਸੁੱਚੀ ਕਰਕੇ ਉੱਪਰ ਬਰੋਟੇ ਦਾ ਬੇਸ ਬਣਾ ਲਿਆ ਸੀ। ਚਿੜੀਆਂ ਟਿੱਕੀਆਂ ਲਾਉਣ ਤੋਂ ਪਹਿਲਾਂ ਮੱਥਾ ਟੇਕਿਆ ਜਾਂਦਾ ਚੀਨੀ, ਚੌਲ ਤੇ ਹਲਦੀ ਦਾ। ਮੱਥਾ ਟੇਕਣ ਤੋਂ ਬਾਅਦ ਸਭ ਤੋਂ ਪਹਿਲਾਂ ਮੰਮੀ ਨੇ ਬਰੋਟੇ ਦੇ ਵਿੱਚ ਸੂਰਜ ਅਤੇ ਚੰਦ ਲਾਇਆ।
ਬਰੋਟਾ ਸਾਡਾ ਕੰਪਲੀਟ ਹੋ ਗਿਆ।
ਅਗਲਾ ਕੰਮ ਆ ਜੌਂ ਬੀਜਣ ਦਾ।
ਸੋ ਸਾਡੇ ਕੋਲ ਜਿੰਨੇ ਵੀ ਪਲਾਸਟਿਕ ਦੇ ਟੁੱਟੇ ਫੁੱਟੇ ਭਾਂਡੇ ਟਿੰਡੇ ਹੈਗੇ ਸੀ, ਅਸੀਂ ਇਕੱਠੇ ਕਰ ਲਏ।
ਸਾਰੇ ਭਾਂਡਿਆਂ ਦੇ ਵਿੱਚ ਫਿਰ ਵਾਰੋ ਵਾਰੀ ਮਿੱਟੀ ਪਾਈ।
ਜੌਂ ਅਸੀਂ ਰਾਤ ਦੇ ਭਿਉਂ ਕੇ ਰੱਖੇ ਹੋਏ ਸੀਗੇ।
ਭਿੱਜੇ ਹੋਏ ਜੌਆਂ ਨੂੰ ਵਾਰੋ ਵਾਰੀ ਸਾਰੇ ਡੱਬਿਆਂ ਦੇ ਵਿੱਚ ਬੀਜ ਦੇਣਾ। ਅਗਲਾ ਕੰਮ ਆ ਜੌਆਂ ਨੂੰ ਢੱਕਣਾ। ਪ੍ਰਸ਼ਾਦਾ ਤਿਆਰ ਕਰਕੇ ਗੁਰਦੁਆਰਾ ਸਾਹਿਬ ਜੋਗਾ ਅੱਡ ਟਿਫਨ ਵਿੱਚ ਪੈਕ ਕਰਤਾ ਤੇ ਬਾਕੀ ਦਾ ਜੋ ਚਿੜੀ ਜਨੌਰਾਂ ਨੂੰ ਪਾਉਣਾ ਸੀ, ਉਹ ਪਲੇਟ ਦੇ ਵਿੱਚ ਰੱਖ ਕੇ ਅੱਡ ਕੱਢ ਦਿੱਤਾ। So thank you for watching.